ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਨਵਾਂ ਸੂਟ ਤੇ ਨਵਾਂ offer ਲੈ ਕੇ ਆਏ ਹਾਂ ਜੀ। ਪਿਓਰ ਚਾਕਲੇਟ, ਓਰੀਜਨਲ ਵਾਲੀ ਚਾਕਲੇਟ ਦੇ ਉੱਪਰ ਵਰਕ ਆਏਗਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੇ ਨਾਲ ਬਰਬਰੀ ਦਾ ਦੁਪੱਟਾ ਆਏਗਾ। ਬਹੁਤ ਹੀ ਸ਼ਾਨਦਾਰ ਦੁਪੱਟਾ ਬਣਿਆ ਸਾਰਾ। ਇਹ ਜਿਹੜਾ ਵਰਕ ਆਏਗਾ, ਫੋਰ ਸਾਈਡ ਵਰਕ ਹੋਊਗਾ। ਇਹਦੇ ਵਿੱਚ ਤੁਹਾਨੂੰ ਕਲਰ ਚੈੱਕ ਕਰਵਾਉਣੇ ਆ। ਇਹਦਾ ਆਪਾਂ ਰੇਟ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਦੇਣਾ, ਇਹਦਾ ਘੱਟ ਕਰਕੇ ਦੇਣਾ। ਕੋਈ 1000 ਨਹੀਂ, 1200 ਨਹੀਂ, ਆਪਾਂ ਇਹ ਸੂਟ ਦੇਵਾਂਗੇ ਸਿਰਫ ਤੁਹਾਨੂੰ 590 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਹੀ ਸੋਹਣੇ ਸ਼ਾਨਦਾਰ ਵਰਕ ਦੇ ਨਾਲ ਦੁਪੱਟੇ ਆ, ਗਲਾ ਬਣਿਆ ਹੋਊਗਾ ਵਰਕ ਤੇ ਨਾਲ ਘੇਰੇ ਤੇ ਵਰਕ ਆਊ। ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਵਰਕ ਦੇ ਨਾਲ। ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ। ਪਿਓਰ ਵਾਲੀ ਚਾਕਲੇਟ ਵਾਲਾ ਫੈਬਰਿਕ ਆਊਗਾ। ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੈ, ਬਿਲਕੁਲ ਲੇਟੈਸਟ ਜੀ। ਤੇ ਨਾਲ ਹੀ ਬਹੁਤ ਸੋਹਣੇ ਸ਼ਾਨਦਾਰ ਦੁਪੱਟੇ ਆਉਣਗੇ ਵਰਕ ਵਾਲੇ। ਰੇਟ ਇਹਨਾਂ ਦਾ ਰਹਿਣਾ ਸਿਰਫ 590 ਰੁਪਏ। ਦੇਖੋ ਜੀ, ਤੁਸੀਂ ਆਪਾਂ ਨੂੰ ਕਾਲ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਬਹੁਤ ਹੀ ਸੋਹਣੇ ਸੂਟ ਆਪਾਂ ਬਹੁਤ ਹੀ ਜ਼ਿਆਦਾ offer ਪ੍ਰਾਈਸ ਤੇ ਲਗਾ ਦਿੱਤੇ ਨੇ ਜੀ, ਯਾਦੀ ਪੰਡਤ ਕਲਾਥ ਹਾਊਸ ਚਾਉਕੇ। ਜੇਕਰ ਤੁਸੀਂ ਆਪਣੇ ਪੇਜ ਤੇ ਨਵੇਂ ਹੋ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਇੰਸਟਾਗ੍ਰਾਮ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਯਾਦੀ ਪੰਡਤ ਕਲਾਥ ਹਾਊਸ ਚਾਉਕੇ ਦੇ ਨਾਮ ਤੇ ਆਪਣਾ ਇੰਸਟਾਗ੍ਰਾਮ ਪੇਜ ਬਣਿਆ ਹੋਇਆ ਜੀ। ਤੇ ਆਪਣੇ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ, ਕਿਉਂਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹ ਤੁਹਾਨੂੰ ਬਾਰ-ਬਾਰ ਕਹਿੰਦੇ ਵੀ ਬੈਲ ਆਈਕਨ ਦਾ ਬਟਨ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਬਹੁਤ ਹੀ ਸ਼ਾਨਦਾਰ Work wale suit, ਬਹੁਤ ਹੀ ਜ਼ਿਆਦਾ offer ਪ੍ਰਾਈਸ ਤੇ, ਕੋਈ 1000 ਨਹੀਂ, 1200 ਨਹੀਂ, 1500 ਨਹੀਂ, ਸਿਰਫ ਔਰ ਸਿਰਫ 590 ਰੁਪਏ ਜੀ। ਡਿਜ਼ਾਈਨਿੰਗ ਲੇਟੈਸਟ, ਵਰਕ ਵੀ ਲੇਟੈਸਟ ਤੇ ਦੁਪੱਟੇ ਵੀ ਬਹੁਤ ਜ਼ਿਆਦਾ ਲੇਟੈਸਟ ਜੀ। ਆਹ ਦੇਖੋ, ਵਰਕ ਵਾਲੇ ਦੁਪੱਟੇ ਹੋਣਗੇ, ਬਹੁਤ ਹੀ ਸ਼ਾਨਦਾਰ ਵਰਕ ਬਣਿਆ ਹੋਇਆ। ਨੈਕ ਪੱਟੀ ਬਣੀ ਹੋਈ ਹੈ ਜੀ, ਨੈਕ ਤੇ ਵੀ ਫਲਾਵਰ ਬਣਿਆ ਹੋਇਆ, ਨਾਲ ਘੇਰੇ ਤੇ ਫਲਾਵਰ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੋਇਆ। ਜੇਕਰ ਤੁਸੀਂ ਇਹ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਾਲ ਕਰ ਸਕਦੇ ਹੋ ਜੀ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਦੇਖੋ ਜੀ, ਇਹਦੇ ਵਿੱਚ ਡਿਜ਼ਾਈਨਿੰਗ ਹੋਰ ਵੀ ਬਹੁਤ ਸਾਰੀ ਹੈ। ਵੀਡੀਓ ਲੰਬੀ ਬਣ ਜਾਂਦੀ ਹੈ, ਇਸ ਕਰਕੇ ਆਪਾਂ ਅੱਜ ਤੁਹਾਨੂੰ ਇਹੀ ਡਿਜ਼ਾਈਨ ਦਿਖਾਵਾਂਗੇ। ਫਿਰ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਤੇ ਨਵਾਂ offer ਲੈ ਕੇ ਆਵਾਂਗੇ ਜੀ। ਧੰਨਵਾਦ ਜੀ।